ਜੈਸੀ ਦ੍ਰਿਸ਼ਟੀ ਵੈਸੀ ਤੈਸੀ, ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਕ੍ਰਿਸ਼ਨ ਭਗਵਾਨ ਕਹਿੰਦੇ ਆ, ਜੈਸੀ ਦ੍ਰਿਸ਼ਟੀ ਬਣਾਓਗੇ ਵੈਸੀ ਸ੍ਰਿਸ਼ਟੀ ਬਣ ਜਾਏਗੀ। ਇਹਨੂੰ ਕਹਿੰਦੇ ਪੁਆਇੰਟ ਆਫ ਵਿਊ। ਆਪਾਂ ਕਹਿੰਦੇ ਨਜ਼ਰੀਆ। ਜੈਸਾ ਨਜ਼ਰੀਆ ਹੋਏਗਾ, ਉਹੋ ਜਿਹਾ ਹੀ ਸੰਸਾਰ ਨਜ਼ਰ ਆਏਗਾ, ਦੁਨੀਆ ਉਦਾਂ ਦੀ ਨਜ਼ਰ ਆਏਗੀ। ਪ੍ਰੇਮੀਆਂ ਨੂੰ ਸਾਰਾ ਸੰਸਾਰ ਪ੍ਰੇਮੀ ਨਜ਼ਰ ਆਉਂਦਾ ਹੈ, ਨਫ਼ਰਤ ਵਾਲਿਆਂ ਨੂੰ ਸਾਰਾ ਸੰਸਾਰ ਨਫ਼ਰਤ ਵਾਲਾ ਹੀ ਨਜ਼ਰ ਆਉਂਦਾ ਹੈ। ਇਹ ਤੇ ਤੇਰੀ ਰਿਫਲੈਕਸ਼ਨ ਹੈ, ਤੇਰੀ ਰਿਫਲੈਕਸ਼ਨ ਹੈ ਨਾ। ਜਿਵੇਂ ਪੁਰਾਣੇ ਥੀਏਟਰ ਵੇਖਦੇ ਹੁੰਦੇ ਸੀ ਨਾ, ਇੱਥੇ ਥੀਏਟਰ ਐਦਾਂ ਇੱਕ ਥਾਂ ਤੋਂ ਲਾਈਟ ਨਿਕਲਦੀ ਸੀ, ਉਹ ਜਾ ਕੇ ਪਰਦੇ ਤੇ ਪੈਂਦੀ ਸੀ। ਤੇਰੇ ਅੰਦਰੋਂ ਹੀ ਨਿਕਲ ਰਿਹਾ ਸੰਸਾਰ, ਉਵੇਂ ਦਾ ਹੀ ਲੱਗ ਰਿਹਾ ਤੈਨੂੰ। ਆ ਮੈਂ ਐਨਕ ਥੋੜੀ ਜਿਹੀ ਪੀਲੀ ਲਾਈ ਹੈ, ਮੈਨੂੰ ਪੀਲਾ ਪੀਲਾ ਦਿਸਦਾ ਹੈ। ਜੇ ਕਾਲੀ ਲਾ ਲਾਂ, ਮੈਨੂੰ ਕਾਲਾ ਕਾਲਾ ਦਿਸਣ ਲੱਗ ਜੂ। ਇਹ ਤੇ ਮੇਰੀ ਐਨਕ ਹੀ ਹੈ। ਮੈਂ ਕਹੀ ਜਾਂਦਾ ਦੁਨੀਆ ਪੀਲੀ ਹੋ ਗਈ, ਦੁਨੀਆ ਪੀਲੀ ਹੋ ਗਈ। ਉਹ ਕਹਿੰਦੇ ਇਹਨਾਂ ਨੂੰ ਪੀਲੀਆ ਨਹੀਂ ਹੋਇਆ, ਤੂੰ ਹੀ ਪੀਲੀ ਲਾਈ ਫਿਰਦਾ ਹੈ। ਇਹ ਹੈ ਨਾ ਗੱਲ। ਦੁਨੀਆ ਕਾਲੀ ਹੋ ਗਈ, ਦੁਨੀਆ ਕਾਲੀ ਨਹੀਂ ਹੋਈ, ਤੇਰੀ ਐਨਕ ਕਾਲੀ ਹੈ। ਚਿੱਟੀ ਚਾਹੁੰਦਾ, ਚਿੱਟੀ ਲਾ ਲੈ, ਚਿੱਟੇ ਲੱਗਣ ਲੱਗ ਜਾਣਗੇ। ਅੱਛਾ, ਪਿਆਰ ਚਾਹੁੰਦਾ ਹੈ, ਪਿਆਰ ਕਰ ਲੈ। ਪਿਆਰ ਚਾਹੀਦਾ ਹੈ। ਪਿਆਰ ਅਸਲ 'ਚ ਆਪਣਾ ਖਤਮ ਹੋਇਆ ਹੈ। ਸੁਣਿਓ ਨੁਕਤਾ ਬੜੇ ਧਿਆਨ ਨਾਲ, ਟਿਕਾ ਨਾਲ ਸੁਣ ਰਹੇ ਹੋ ਤਾਂ ਥੋੜੀ ਜਿਹੀ ਬੇਨਤੀ ਕਰ ਰਿਹਾ। ਪ੍ਰੇਮ ਹੈ ਨਾ ਜਿਹੜਾ ਪ੍ਰੇਮ, ਮੈਨੂੰ ਪ੍ਰੇਮ ਨਹੀਂ ਮਿਲਦਾ, ਮੈਨੂੰ ਪ੍ਰੇਮ ਨਹੀਂ ਮਿਲਦਾ। ਪ੍ਰੇਮ ਲਈਦਾ ਨਹੀਂ, ਪ੍ਰੇਮ ਕਰੀਦਾ। ਬਾਹਰਲਿਆਂ ਪ੍ਰੇਮਾਂ ਨਾਲ ਨਹੀਂ ਰੱਜਣਾ। ਤੈਨੂੰ ਕਿੰਨੇ ਪ੍ਰੇਮ ਕਰਦੇ ਸੀ, ਉਹਦੇ ਨਾਲ ਨਹੀਂ ਰੱਜਦਾ ਤੂੰ। ਰਜਾਊ ਉਦਣ ਜਿੱਦਣ ਤੇਰੇ ਅੰਦਰ ਪ੍ਰੇਮ ਦਾ ਚਸ਼ਮਾ ਫੁੱਟਿਆ। ਇਹ ਪ੍ਰੇਮ ਹੈ ਜਿਹੜਾ ਤੁਹਾਨੂੰ ਤੁਹਾਡਾ ਹੀ ਰਜਾ ਸਕਦਾ ਹੈ। ਫੇਰ ਸੁਣੋ, ਘਰ ਵਾਲੀ ਨਾਲ ਪ੍ਰੇਮ ਹੈ, ਮਾਂ ਨਾਲ ਪ੍ਰੇਮ ਹੈ, ਪੁੱਤ ਨਾਲ ਪ੍ਰੇਮ ਹੈ, ਧੀਆਂ ਨਾਲ ਪ੍ਰੇਮ ਹੈ, ਰਿਸ਼ਤੇਦਾਰਾਂ ਨਾਲ ਪ੍ਰੇਮ ਹੈ, ਸਮਾਜ ਨਾਲ ਪ੍ਰੇਮ ਹੈ। ਉਹ ਪ੍ਰੇਮ ਨੂੰ ਜਿੰਨਾ ਕੱਢੀ ਜਾਏਗਾ, ਤੇਰਾ ਰੱਜ ਹੋਈ ਜਾਊ। ਤੂੰ ਆਪ ਖਾਲੀ ਬੈਠਾ, ਸਾਰੀ ਦੁਨੀਆ ਮੈਨੂੰ ਪ੍ਰੇਮ ਕਰੇ, ਤੂੰ ਬਾਹਰਲੇ ਪ੍ਰੇਮ ਨਾਲ ਨਹੀਂ ਰੱਜ ਸਕਦਾ। ਕਿਸੇ ਦੇ ਪ੍ਰੇਮ ਨਾਲ ਨਹੀਂ ਤੂੰ ਰੱਜ ਸਕਦਾ। ਇਹ ਤੇ ਤੈਨੂੰ ਖੁਦ ਪੈਦਾ ਕਰਨਾ ਪੈਣਾ ਆਪਣੇ ਅੰਦਰੋਂ। ਤੇ ਸੁਣੋ, ਜਿੰਨਾ ਜਿੰਨਾ ਪ੍ਰੇਮ ਬਣਾਈ ਜਾਓਗੇ, ਰੱਜ ਹੋਈ ਜਾਊ। ਐ ਲੱਗੂ ਦੁਨੀਆ ਪ੍ਰੇਮ ਕਰਦੀ ਹੈ, ਦੁਨੀਆ ਪ੍ਰੇਮ ਕਰਦੀ ਹੈ। ਇਸੇ ਕਰਕੇ ਸਿਆਣੇ ਕਹਿੰਦੇ ਐ, ਸਾਰੀ ਦੁਨੀਆ ਦੇ ਕੰਡੇ ਨਹੀਂ ਚੁਗੇ ਜਾਣੇ।